ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਮਾਝ ਮਹੱਲਾ ਪੰਜਵਾ। ਮਨ ਤਨ ਰਤਾ RAM ਪਿਆਰੇ, ਸਰਬਸ ਦੀਜੈ ਆਪਣਾ ਵਾਰੇ। ਆਠ ਪਹਿਰ ਗੋਵਿੰਦ ਗੁਣ ਗਾਈਐ, ਬਿਸਰ ਨਾ ਕੋਈ ਸਾਸਾ ਜੀਉ। ਸੋਈ ਸਾਜਨ ਮੀਤ ਪਿਆਰਾ, RAM ਨਾਮ ਸਾਧ ਸੰਗ ਵਿਚਾਰਾ। ਸਾਧੂ ਸੰਗ ਤਰੀਜੈ ਸਾਗਰ, ਕਟਿਐ ਜਮ ਕੀ ਫਾਸਾ ਜੀਉ। ਚਾਰ ਪਦਾਰਥ ਹਰ ਕੀ ਸੇਵਾ, ਪਾਰ ਜਾਤ ਜਪ ਅਲਖ ਅਭੇਵਾ। ਕਾ
ਪਾਰ ਜਾਤ ਜਪ ਅਲਖ ਅਭੇਵਾ।
ਚਾਰ ਪਦਾਰਥ ਹਰ ਕੀ ਸੇਵਾ, ਪਾਰ ਜਾਤ ਜਪ ਅਲਖ ਅਭੇਵਾ। ਕਾਮ ਕ੍ਰੋਧ ਕਿਲ ਬਿਖ ਗੁਰ ਕਾਟੇ, ਪੂਰਨ ਹੋਈ ਆਸਾ ਜੀਉ। ਪੂਰਨ ਭਾਗ ਭਏ ਜਿਸ ਪ੍ਰਾਣੀ, ਸਾਧ ਸੰਗ ਮਿਲੇ ਸਾਰੰਗ ਪਾਣੀ। ਨਾਨਕ ਨਾਮ ਵਸਿਆ ਜਿਸ ਅੰਤਰ, ਪਰਵਾਣ ਗਿਰਸਤ ਉਦਾਸਾ ਜੀਉ।
ਸਾਰੰਗ ਪਾਣੀ, ਇਹ ਵੀ ਆਪਾਂ ਖਿਆਲ ਰੱਖਣਾ ਸਾਧ ਸੰਗਤ ਜੀ। ਚਾਰ ਰੂਪ ਮੁੱਖ ਤੌਰ ਤੇ ਆਉਂਦੇ ਨੇ। ਇੱਕ ਹੈ ਸਾਰੰਗ ਪਾਣੀ ਜੋ ਇੱਥੇ ਆਪਾਂ ਦਰਸ਼ਨ ਕਰ ਰਹੇ ਹਾਂ, ਦੂਸਰਾ ਹੈ ਟਿੱਪੀ ਤੋਂ ਬਿਨਾਂ ਸਾਰਗ ਪਾਣੀ, ਤੀਸਰਾ ਹੈ ਰਾਰੇ ਨੂੰ ਸਿਹਾਰੀ ਲਾ ਕੇ ਸਾਰਗ ਪਾਣੀ, ਤੇ ਚੌਥਾ ਹੈ ਰਾਰੇ ਨੂੰ ਸਿਹਾਰੀ ਤੇ ਨਾਲ ਟਿੱਪੀ ਲਾ ਕੇ ਸਾਰਿੰਗ ਪਾਣੀ। ਸੋ ਇਹ ਸਾਰਿਆਂ ਸਰੂਪਾਂ ਦਾ ਆਪਾਂ ਖਿਆਲ ਰੱਖਣਾ ਹੈ ਕਿ ਕਿੱਥੇ ਕਿਹੜੀ ਲਗ ਮਾਤਰ ਲੱਗੀ ਹੈ ਤੇ ਕਿਹੜੀ ਨਹੀਂ ਲੱਗੀ ਹੋਈ। ਇਉਂ ਸਾਰੀ ਬਾਣੀ ਵਿੱਚ ਧਿਆਨ ਪੂਰਵਕ ਆਪਾਂ ਪਾਠ ਕਰਨਾ ਹੈ।
ਮਾਝ ਮਹੱਲਾ ਪੰਜਵਾ। ਸਿਮਰਤ ਨਾਮ ਹਿਰਦੈ ਸੁਖ ਪਾਇਆ, ਕਰ ਕਿਰਪਾ ਭਗਤੀ ਪ੍ਰਗਟਾਇਆ। ਸੰਤ ਸੰਗ
ਭਗਤ ਬਿੰਦੀ ਦੇ ਸਹਿਤ ਪਾਠ ਹੈ। ਭਗਤੀ ਕਰ ਕਿਰਪਾ ਭਗਤੀ ਪ੍ਰਗਟਾਇਆ, ਬਿੰਦੀ ਨਾਲ ਪਾਠ ਇਹ ਸਹੀ ਹੈ। ਭਗਤੀ, ਹਾਂਜੀ।
ਕਰ ਕਿਰਪਾ ਭਗਤੀ ਪ੍ਰਗਟਾਇਆ। ਸੰਤ ਸੰਗ ਮਿਲ ਹਰ ਹਰ ਜਪਿਆ, ਬਿਨਸੇ ਆਲਸ ਰੋਗਾ ਜੀਉ। ਜਾ ਕੈ ਗ੍ਰਿਹਿ ਨਵ ਨਿਧ ਹਰ ਭਾਈ, ਤਿਸ ਮਿਲਿਆ ਜਿਸ ਪੁਰਬ ਕਮਾਈ। ਗਿਆਨ ਧਿਆਨ ਪੂਰਨ ਪਰਮੇਸ਼ੁਰ, ਪ੍ਰਭ ਸਭਨਾ ਗੱਲਾ ਜੋਗਾ ਜੀਉ।
ਗਿਆਨ ਧਿਆਨ ਪੂਰਨ ਪਰਮੇਸ਼ੁਰ, ਇੱਥੇ ਸੱਸੇ ਨੂੰ ਔਂਕੜ ਹੈ। ਬਹੁਤੀਆਂ ਥਾਵਾਂ ਤੇ ਸੱਸੇ ਨੂੰ ਔਂਕੜ ਨਹੀਂ ਹੋਵੇਗਾ, ਪਰਮੇਸ਼ਰ ਪਾਠ ਹੋਵੇਗਾ। ਸੋ ਇਹ ਖਿਆਲ ਰੱਖਣਾ ਜੀ, ਪਰਮੇਸ਼ੁਰ ਇੱਥੇ ਔਂਕੜ ਦੇ ਸਹਿਤ ਹੈ।
ਖਿਨ ਮਹਿ ਥਾਪ ਉਥਾਪਨ ਹਾਰਾ, ਆਪ ਇਕੰਤੀ ਆਪ ਪਸਾਰਾ। ਲੇਪ ਨਹੀਂ ਜਗ ਜੀਵਨ ਦਾਤੇ, ਦਰਸ਼ਨ ਡਿਠੇ ਲਹਿਨ ਵਿਜੋਗਾ ਜੀਉ। ਅੰਚਲ ਲਾਏ ਸਭ ਸਿਸਟ ਤਰਾਈ, ਆਪਣਾ ਨਾਉ ਆਪ ਜਪਾਈ। ਗੁਰ ਬੋਹਿਥ ਪਾਇਆ ਕਿਰਪਾ ਤੇ, ਨਾਨਕ ਧੁਰ ਸੰਜੋਗਾ ਜੀਉ।
ਮਾਝ ਮਹੱਲਾ ਪੰਜਵਾ। ਸੋਈ ਕਰਣਾ ਜੇ ਆਪ ਕਰਾਏ, ਜਿੱਥੈ ਰਖੈ ਸਾ ਭਲੀ ਜਾਏ। ਸੋਈ ਸਿਆਣਾ ਸੋ ਪਤਿਵੰਤਾ, ਹੁਕਮ ਲੱਗੈ ਜਿਸ ਮੀਠਾ ਜੀਉ। ਸਭ ਪਰੋਈ ਇਕਤ ਧਾਗੈ, ਜਿਸ ਲਾਏ ਲਏ ਸੋ ਚਰਣੀ ਲਾਗੈ। ਊਂਧ ਕਵਲ ਜਿਸ ਹੋਏ ਪ੍ਰਗਾਸਾ, ਤਿਨ ਸਰਬ ਨਿਰੰਜਨ ਡੀਠਾ ਜੀਉ। ਤੇਰੀ ਮਹਿਮਾ ਤੂੰ ਹੈ ਜਾਣਹਿ, ਆਪਣਾ ਆਪ ਤੂੰ ਆਪ ਪਛਾਣਹਿ। ਹਉ ਬਲਿਹਾਰੀ ਸੰਤਨ ਤੇਰੇ, ਜਿਨ ਕਾਮ ਕ੍ਰੋਧ ਲੋਭ ਪੀਠਾ ਜੀਉ। ਤੂੰ ਨਿਰਵੈਰ ਸੰਤ ਤੇਰੇ ਨਿਰਮਲ, ਜਿਨ ਦੇਖੇ ਸਭ ਉਤਰਹਿ ਕਲਮਲ। ਨਾਨਕ ਨਾਮ ਧਿਆਏ ਧਿਆਏ ਜੀਵੈ, ਬਿਨਸਿਆ ਭਰਮ ਭਉ ਧੀਠਾ ਜੀਉ। ਮਾਝ ਮਹੱਲਾ ਪੰਜਵਾ।
ਹਾਂ, ਇੱਥੇ ਸਿਰਲੇਖ ਦੇ ਵਿੱਚ ਮਾਝ ਪਾਠ ਹੈ, ਮਾਝ ਮਹੱਲਾ ਪੰਜਵਾ। ਪਿੱਛੇ ਆਪਾਂ ਮਾਝ ਪੜ੍ਹਦੇ ਆਏ ਹਾਂ ਸਾਰਾ, ਇੱਥੇ ਸਤਿਗੁਰੂ ਜੀ ਨੇ ਮਾਝ ਲਿਖਿਆ ਹੈ।
ਮਾਝ ਮਹੱਲਾ ਪੰਜਵਾ। ਝੂਠਾ ਮੰਗਣ ਜੇ ਕੋਈ ਮੰਗੈ, ਤਿਸ ਕਉ ਮਰਤੇ ਘੜੀ ਨਾ ਲਾਗੈ। ਪਾਰ ਬ੍ਰਹਮ ਜੋ ਸਦ ਹੀ ਸੇਵੈ, ਸੋ ਗੁਰ ਮਿਲ ਨਿਹਚਲ ਕਹਿਣਾ। ਪ੍ਰੇਮ ਭਗਤ ਜਿਸ ਕੈ ਮਨ ਲਾਗੀ, ਗੁਣ ਗਾਵੈ ਅਨ ਦਿਨ ਨਿਤ ਜਾਗੀ। ਬਾਹ ਪਕੜ ਤਿਸ ਸੁਆਮੀ ਮੇਲੈ, ਜਿਸ ਕੈ ਮਸਤਕ ਲਹਿਣਾ। ਚਰਨ ਕਮਲ ਭਗਤਾ ਮਨ ਵੁਠੇ, ਵਿਣ ਪਰਮੇਸ਼ਰ ਸਗਲੇ ਮੁਠੇ। ਸੰਤ ਜਨਾ ਕੀ ਧੂੜ ਨਿਤ ਬਾਂਛਹਿ, ਨਾਮ ਸੱਚੇ ਕਾ ਗਹਿਣਾ। ਊਠਤ ਬੈਠਤ ਹਰਿ ਹਰਿ ਗਾਈਐ, ਜਿਸ ਸਿਮਰਤ ਵਰ ਨਿਹਚਲ ਪਾਈਐ। ਨਾਨਕ ਕਉ ਪ੍ਰਭ ਹੋਏ ਦਇਆਲਾ, ਤੇਰਾ ਕੀਤਾ ਸਹਿਣਾ।
ਇੱਥੇ ਇਹ 50 ਸ਼ਬਦ ਜੋ ਨੇ ਸੰਪੂਰਨ ਹੋ ਚੁੱਕੇ ਨੇ ਤੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ ਸੀ ਕਿ ਆਪਾਂ ਸਾਵਧਾਨੀ ਦੇ ਨਾਲ ਦਰਸ਼ਨ ਕਰਦੇ ਇਹਨਾਂ ਸ਼ਬਦਾਂ ਦਾ ਪਾਠ ਕਰਨਾ ਹੈ। ਇਹਨਾਂ ਸ਼ਬਦਾਂ ਦੇ ਵਿੱਚ ਆਮ ਸ਼ਬਦਾਂ ਦੇ ਨਾਲੋਂ ਕੁਝ ਸਾਧ ਸੰਗਤ ਜੀ ਵੱਖਰਾਪਨ ਹੈ। ਇਹਨਾਂ ਦੇ ਵਿੱਚ ਜੇ ਆਪ ਜੀ ਨੇ ਦਰਸ਼ਨ ਕੀਤੇ ਹੋਣ, ਜੇ ਕਿਸੇ ਗੁਰਮੁਖ ਪਿਆਰੇ ਨੂੰ ਪਤਾ ਲੱਗਾ ਤੇ ਉੱਠ ਕੇ ਦੱਸ ਸਕਦਾ, ਨਹੀਂ ਤੇ ਮੈਂ ਬੇਨਤੀ ਕਰਾਂਗਾ। ਇਹ ਸਾਧ ਸੰਗਤ ਜੀ 50 ਸ਼ਬਦ ਆਏ ਨੇ ਇੱਥੋਂ ਤੱਕ, ਤੇ ਜੋ ਗੁਰੂ ਮਹਾਰਾਜ ਜੀ ਦਾ ਚਿੱਠੀਆਂ ਰੂਪੀ ਸ਼ਬਦ ਆਪਾਂ ਪੜ੍ਹਦੇ ਹਾਂ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਉਹਦੇ ਵਿੱਚ 4 ਵਾਰੀ ਰਹਾਉ ਪਦ ਆਉਂਦਾ, ਬਾਕੀ 49 ਸ਼ਬਦਾਂ ਦੇ ਵਿੱਚ ਇੱਕ ਵਾਰੀ ਵੀ ਰਹਾਉ ਨਹੀਂ ਆਇਆ। ਇਸ ਕਰਕੇ ਇਹ ਧਿਆਨ ਰੱਖਣ ਯੋਗ ਹੈ ਸਾਧ ਸੰਗਤ ਜੀ। ਇਹ ਸਾਰੇ ਸ਼ਬਦਾਂ ਦੇ ਵਿੱਚ ਆਪਾਂ ਵੇਖਿਆ ਵੀ ਰਹਾਉ ਪਦ ਆਇਆ ਨਹੀਂ। ਇੱਕ ਤੁਖਾਰੀ ਰਾਗ ਹੈ, ਉਹ ਸਾਰੇ ਰਾਗ ਦੇ ਵਿੱਚ ਨਹੀਂ ਆਉਂਦਾ, ਤੇ ਇੱਕ ਸਾਧ ਸੰਗਤ ਜੀ ਆਹ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਰਹਾਉ ਪਦ ਨਹੀਂ ਆਇਆ। ਇਹ ਸਾਧ ਸੰਗਤ ਜੀ ਆਪਾਂ ਇਸ ਗੱਲ ਨੂੰ ਨੋਟ ਰੱਖਣਾ ਹੈ। ਅੱਗੇ ਜੋ ਅਸ਼ਟਪਦੀਆਂ ਪ੍ਰਾਰੰਭ ਹੋ ਰਹੀਆਂ ਨੇ ਉਹ ਆਪਾਂ ਪਾਠ ਸਰਵਣ ਕਰੀਏ ਜੀ।